ਅਓਸੀ ਨੂੰ ਪੇਰ ਹਾਜ਼ਰ ਹੋ ਗਏ ਕਿਚਨ ਤੇ ਅੱਜ ਅਸੀਂ ਬਣਾਉਣੀ ਆ ਗਾਜਰਾ ਇਹ ਗਾਜਰਾ ਲਈਆਂ ਕਿੰਚਾ ਕਿ ਲੋਕ ਗਾਜਰਾ ਤੇ ਮੇਥੀ ਇਹ ਤੁਹਾਨੂੰ ਕੱਲ ਰੱਖ ਤੁਹਾਨੂੰ ਤੁਹਾਨੂੰ ਮੈਂ ਕਿ ਮੇਥੀ ਗਾਜਰ ਸੋਨਾ ਧੰਨਿਆ ਪਾਉਣਾ ਤਿੰਨ ਅਲੂ ਹੋਣਗੇ ਅੱਜ ਅਸੀਂ ਗਾਜਰ ਬਣਾਉਣੀ ਆ ਗਾਜਰ ਆਲੂ ਤੇ ਮੇਥੀ ਹੁਣ ਅਸੀਂ ਪਹਿਲਾਂ ਇਧਰ ਤੇ ਕੱਟਦੀ ਥੋੜੀ ਜਿਹੀ ਇਧਰ ਤੇ ਕੱਟਦੀ ਆਲੂ ਵਿੱਚ ਇਹਦੇ ਵਿੱਚ ਗਾਜਰ ਵਿੱਚ ਨਾ ਨੜਾ ਨਹੀਂ ਲੱਗਾ ਹੁਣ ਅਸੀਂ ਇਸ ਇੰਗਲਿਸ਼ ਹੈਲਪ ਨਾਲ ਕਟਰ ਦੀ ਹੈਲਪ ਨਾਲ ਅਸੀਂ ਛੱਡ ਲਾਂਗੇ ਗਜਰਾ ਲਿਆ ਚੇਲੇ ਕੱਟ ਰੀ ਮਦਦ ਨਾਲ ਤੇ ਹੁਣ ਆਪਾਂ ਇਹਨਾਂ ਨੂੰ ਧੋਲਾਂਗੇ ਧੋ ਕੇ ਛੇਰ ਕੱਟਾਂਗੇ ਤੇ ਹੁਣ ਆਪਾਂ ਨੇ ਲਈਆਂ ਗਜਰਾ ਧੋ ਧੋ ਕੇ ਹੁਣ ਕੱਟਣੀ ਹੈ ਜੇ ਆਪਾਂ ਪਹਿਲਾਂ ਬਾਅਦ ਕਿ ਕੱਟੀ ਨੇ ਪਾਣੀ ਭਰਿਆ ਹੁੰਦਾ ਇਸ ਕਰਕੇ ਆਪਾਂ ਹੁਣ ਕੱਟਾਂਗੇ ਹੁਣ ਗਜਰਾ ਲਈਏ ਕੱਟਾਂ ਗਜਰਾ ਬਹੁਤ ਸੋਹਣੀਆਂ ਕੋਈਆਂ ਹੋਈਆਂ ਜੀ ਘਰ ਜਣਾ ਦਾ ਘੱਟ ਨਹੀਂ ਹੁਣ ਵਿੱਚ ਮੇਥੀ ਪਾਉਣੀ ਆ ਮੇਥੀ ਮੈਂ ਕੱਲ ਸਵਾਰ ਲਈ ਸੀ ਸਵਾਰ ਤੇ ਕਿੰਨਾ ਬਹੁਤ ਸੀ ਹੁਣ ਮੇਥੀ ਵਿੱਚ ਪਾਉਂਗਾ तेल हो गया अपना गरम अच अपने बनाने गाजर मटर पहले ना थोड़ी जी सादी है ना हिंग दी थे। हिंग लाल हो फिर जीरा पावे हिंग आप लाल करिए ना फिर हिंग भी मुस्क होती इस करके हूँ हिंग हो गया अपने लाल हुँ? थोड़ा जा, जीरा पा देना जीरा लाल हो कर टमाटर के अदरक पाओं हो गए ਆਪਣਾ ਪੂਰਾ ਮੀਚ ਨਮਕ ਪਾ ਦਿੰਦੇ। ਨਮਕ ਤਾਂ ਆ ਗਏ। ਚੱਤੀ ਨਹੀਂ। ਗੜ ਜਾਂਦੇ। ਹੁਣ ਆਪਣਾ ਟਮਾਟਰ ਹੋ ਗਿਆ। ਹੁਣ ਆਪਾਂ ਇਹ ਸੌਣੀ ਆ। ਖਾ ਲੇ।

ਆਪਾਂ ਹੁਣ ਇਹ ਸੋਤੀ ਲਈਏ ਤੇ ਠੀਕਾ ਸਬਕ ਕਰ ਲਿਆ ਮੇਠੀਆ ਗਾਜਰਾਂ ਆਲੂ ਬਿਕਸ ਕਰਦੇ ਹਾਂ ਉਹ ਤੇ ਦਿਮੋ ਤੇ ਆयो ਗਾਜਰੇ ਤੇ ਮਟਰਾਂ ਤੇ ਮੇਥੀ ਦੀ ਸਬਜ਼ੀ ਬਣ ਗਈ ਵਿੱਚ ਤੇ ਦੋ ਰੋਟੀਆਂ ਤੇ ਦੇਖੋ ਖਾ ਕੇ ਦੱਸਣਾ ਕਮੈਂਟ ਕਰਕੇ ਦੱਸਣਾ ਕਿਸ ਤਰ੍ਹਾਂ ਦੀ ਬਣੀ ਕਿਸ ਤਰ੍ਹਾਂ ਦੀ ਨਹੀਂ ਤੇ ਸਬਸਕ੍ਰਾਈਬ ਵੀ ਜਰੂਰ ਕਰਨਾ ਸ਼ੈ ਲਾਈਕ ਸ਼ੇਅਰ ਜਰੂਰ ਕਰਨਾ